ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਪੰਜਵਾ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹਿ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨਾ ਠਾਉ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲੱਗੇ ਹਰ ਚਰਨੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਇਆਲਾ। ਇਹ ਧਿਆਨ ਨਾਲ ਦਇਆਲਾ ਉਚਾਰਨ ਕਰਨਾ ਹੈ। ਦੱਦੇ ਦੀਆਂ ਜਿਹੜੀਆਂ ਦਲਾਵਾਂ ਹਨ, ਇਹ ਦੀਰਘ ਲਾ ਕੇ ਬੋਲਣਾ ਹੈ। ਜ਼ਿਆਦਾ ਪਦ ਦਇਆਲਾ ਆਉਂਦਾ ਹੈ, ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲੇ ਕੰਨਾ, ਇਹ ਹੈ ਦਇਆਲਾ। ਆਪ ਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ। ਇਹ ਠਮਕ ਧਿਆਨ ਨਾਲ ਲਾਉਣੀ ਹੈ। ਚਰਨ ਆਧਾਰ ਤੇਰਾ, ਇੱਥੇ ਠਮਕ ਹੈ, ਪ੍ਰਭ ਸੁਆਮੀ। ਓਤ ਪੋਤ ਪ੍ਰਭ ਸਾਥ, ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਗੂਜਰੀ ਅਸ਼ਟਪਦੀਆ ਮਹੱਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਨਗਰੀ ਪੰਚ ਚੋਰ ਬਸੀਅਲੇ, ਵਰਜਤ ਚੋਰੀ ਧਾਵੈ।
ਹਾਂ, ਏਕ ਨਗਰੀ ਪੰਚ ਚੋਰ ਬਸੀਅਲੇ, ਇੱਥੇ ਵਿਸਰਾਮ ਹੈ, ਵਰਜਤ ਚੋਰੀ ਧਾਵੈ।
ਤ੍ਰਿਹ ਦਾਸ ਮਾਲ ਰਖੈ ਜੋ ਨਾਨਕ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੰਪਰਦਾ ਦੇ ਵਿੱਚ ਇਹ ਪਾਠ ਕਰਾਇਆ ਜਾਂਦਾ ਹੈ। ਤ੍ਰਿਹਿਦ ਸਮਾਲ ਰੱਖੈ, ਇੱਥੇ ਠਮਕ, ਤ੍ਰਿਹਿਦ ਸਮਾਲ ਰੱਖੈ ਜੋ ਨਾਨਕ, ਇੱਥੇ ਵਿਸਰਾਮ ਹੈ, ਮੋਖ ਮੁਕਤ ਸੋ ਪਾਵੈ।
ਤ੍ਰਿਹਦ ਸਮਾਲ ਰਖੈ ਜੋ ਨਾਨਕ।
ਤ੍ਰਿਹਿਦ ਸਮਾਲ ਰੱਖੈ ਜੋ ਨਾਨਕ। ਹਾਂਜੀ, ਤ੍ਰਿਹਿਦ ਸਮਾਲ ਰੱਖੈ ਜੋ ਨਾਨਕ।
ਤ੍ਰਿਹਦ ਸਮਾਲ ਰਖੈ ਜੋ ਨਾਨਕ, ਮੋਖ ਮੁਕਤ ਸੋ ਪਾਵੈ। ਚੇਤਹੁ ਬਾਸਦੇਵ ਬਨਵਾਲੀ।
ਹਾਂ, ਧਿਆਨ ਨਾਲ ਚੇਤਹੁ ਕਸ ਕੇ ਉਚਾਰਨ ਕਰਨਾ ਹੈ। ਚੇਤਹੁ ਵਾਸਦੇਵ ਬਨਵਾਲੀ।
RAM ਹਿਰਦੈ ਜਪ ਮਾਲੀ।
ਰਾਮ ਹਿਰਦੈ ਜਪ ਮਾਲੀ।
ਰਹਾਉ।
ਉਰਦ ਮੂਲ ਜਿਸ ਸਾਖ ਤਲਾਹਾ।
ਉਰਦ ਮੂਲ ਜਿਸ, ਇੱਥੇ ਠਮਕ ਹੈ। ਸਾਖ ਤਲਾਹਾ, ਆਮ ਸਾਖ ਤਲਾਹਾ ਤੱਤਾ ਵੀ ਲਾ ਦਿੰਦੇ ਆ, ਨਖੇਰ ਕੇ ਪੜਨਾ, ਸਾਖ ਤਲਾਹਾ।
ਉਰਦ ਮੂਲ ਜਿਸ ਸਾਖ ਤਲਾਹਾ।
ਇੱਥੇ ਵਿਸਰਾਮ ਹੈ।
ਚਾਰ ਵੇਦ ਜਿਤ ਲਾਗੇ, ਸਹਿਜ ਭਾਇ ਜਾਏ ਤੇ ਨਾਨਕ।
ਜਾਏ ਤੇ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ। ਸਹਿਜ ਭਾਇ, ਸਹਿਜ ਭਾਇ ਜਾਏ ਤੇ ਨਾਨਕ, ਜਾਏ ਤੇ ਪਦ ਤੇ ਠਮਕ ਲਾ ਦੇਣੀ ਹੈ, ਨਾਨਕ ਪਦ ਤੇ ਵਿਸਰਾਮ ਹੈ।
ਸਹਿਜ ਭਾਇ ਜਾਏ ਤੇ ਨਾਨਕ ਪਾਰ ਬ੍ਰਹਮ ਲਿਵ ਜਾਗੇ। ਪਾਰ ਜਾਤ ਘਰ ਆਗਣ ਮੇਰੈ, ਪੋਹਪ ਪੱਤਰ ਤਤ ਡਾਲਾ।
ਹਾਂ, ਪਾਰ ਜਾਤ ਇੱਥੇ ਯਮਕ ਲਾ ਦੇਣੀ ਹੈ। ਘਰ ਆਗਨ ਮੇਰੈ, ਆਗਨ ਕਸ ਕੇ ਬੋਲਣਾ ਹੈ। ਪਾਰ ਜਾਤ ਘਰ ਆਗਨ ਮੇਰੈ, ਪੁਹਪ ਪੱਤਰ ਤਤ ਡਾਲਾ।
ਸਰਬ ਜੋਤ ਨਿਰੰਜਨ ਸੰਭੂ, ਛੋਡਹੁ ਬਹੁਤ ਬਹੁਤ ਜੰਜਾਲਾ।
ਹਾਂ, ਸੰਭੂ ਉਚਾਰਨ ਕਰਨਾ ਹੈ ਤੇ ਹਿੰਦੀ ਵਾਲਾ ਵੀ ਕਈ ਪਦ ਬੋਲ ਜਾਂਦੇ ਆ, ਸੰਭੂ ਵੀ ਕਹਿ ਜਾਂਦੇ ਹਨ, ਪਰ ਸੰਭੂ ਠੀਕ ਹੈ। ਸਰਬ ਜੋਤ ਨਿਰੰਜਨ ਸੰਭੂ, ਛੋਡਹੁ ਬਹੁਤ ਜੰਜਾਲਾ।
ਸੁਣ ਸਿੱਖ ਵੰਤੇ ਨਾਨਕ ਬਿਨਵੈ,
ਸੋਹਣ ਸਿੱਖ ਵੰਤੇ ਨਾਨਕ ਬਿਨਵੈ।
ਛੋਡਹੁ ਮਾਇਆ ਜਾਲਾ। ਮਨ ਵਿਚਾਰ ਏਕ ਲਿਵ ਲਾਗੀ, ਪੁਨਰਪ ਜਨਮ ਨ ਕਾਲਾ। ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੈ ਰੋਗੀ। ਤਿਸ ਕਾਰਨ ਕੰਮ ਨਾ ਧੰਦਾ ਨਾਹੀ, ਧੰਦਾ ਗਿਰਹੀ ਜੋਗੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਿਸ ਕਾਰਨ ਕੰਮ ਨਾ, ਇੱਥੇ ਠਮਕ, ਧੰਦਾ ਨਾਹੀ, ਇੱਥੇ ਵਿਸਰਾਮ। ਧੰਦਾ, ਇੱਥੇ ਯਮਕ ਲਾ ਦੇਣੀ ਹੈ। ਗਿਰਹੀ ਜੋਗੀ।
ਕਾਮ ਕ੍ਰੋਧ ਅਹੰਕਾਰ ਤਜੀਅਲੇ, ਲੋਭ ਮੋਹ ਤਿਸ ਮਾਇਆ। ਮਾਨ ਤਤ ਆਵਗਤ ਧਿਆਇਆ,
ਹਾਂ, ਅਵਗਤ ਅਵਿਗਤ ਨਹੀਂ ਕਹਿਣਾ ਹੈ। ਮਾਨ ਤਤ ਅਵਗਤ ਧਿਆਇਆ,
ਗੁਰ ਪ੍ਰਸਾਦੀ ਪਾਇਆ।
ਗੁਰ ਪ੍ਰਸਾਦੀ ਪਾਇਆ।
ਮਨ ਤਤ ਆਵਗਤ ਧਿਆਇਆ, ਗੁਰ ਪ੍ਰਸਾਦੀ ਪਾਇਆ। ਗਿਆਨ ਧਿਆਨ ਸਭ ਦਾਤ ਕਥੀਅਲੇ, ਸੇਤ ਬਰਨ ਸਭ ਦੂਤਾ। ਬ੍ਰਹਮ ਕਮਲ ਮਦ ਤਾਸ ਰਸਾਦੰ, ਜਾਗਤ ਨਾਹੀ ਸੂਤਾ।
ਇਹ ਵੀ ਪਾਠ ਬੜੇ ਧਿਆਨ ਨਾਲ ਉਚਾਰਨ ਕਰਨਾ ਹੈ। ਬ੍ਰਹਮ ਕਮਲ ਮੱਧ, ਇੱਥੇ ਠਮਕ ਹੈ। ਤਾਸ ਰਸਾਦੰ, ਇੱਥੇ ਵਿਸਰਾਮ ਹੈ। ਜਾਗਤ, ਇੱਥੇ ਯਮਕ ਲਾਉਣੀ ਹੈ। ਨਾਹੀ ਸੂਤਾ, ਇਉਂ ਨਹੀਂ ਕਹਿਣਾ ਜਾਗਤ ਨਾਹੀ ਸੂਤਾ ਨਹੀਂ ਕਹਿਣਾ, ਜਾਗਤ ਨਾਹੀ ਸੂਤਾ।
ਬ੍ਰਹਮ ਕਮਲ ਮਦ ਤਾਸ ਰਸਾਦੰ ਜਾਗਤ ਨਾਹੀ ਸੂਤਾ। ਮਹਾ ਗੰਭੀਰ ਪੱਤਰ ਪਾਤਾਲਾ ਨਾਨਕ ਸਰਬ ਜੋ ਆਇਆ।
ਜੋ ਆਇਆ ਇਸ ਸੰਪਰਦਾ ਦੇ ਵਿੱਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਮਹਾ ਗੰਭੀਰ ਪੱਤਰ ਪਾਤਾਲਾ, ਨਾਨਕ ਇੱਥੇ ਯਮਕ ਲਾ ਦੇਣੀ ਹੈ, ਪਾਤਾਲਾ ਤੇ ਵਿਸਰਾਮ ਹੈ। ਨਾਨਕ ਸਰਬ ਜੋ ਆਇਆ।
ਮਹਾ ਗੰਭੀਰ ਪੱਤਰ ਪਾਤਾਲਾ ਨਾਨਕ ਸਰਬ ਜੋ ਆਇਆ। ਉਪਦੇਸ਼ ਗੁਰੂ ਮਾਮ ਪੁਨਹ ਨ ਗਰਭੰ।
ਉਪਦੇਸ਼ ਗੁਰੂ ਮਾਮ, ਇੱਥੇ ਠਮਕ ਲੱਗੇਗੀ। ਪੁਨਹ ਨਾ ਗਰਭੰ।
ਉਪਦੇਸ਼ ਗੁਰੂ ਮਾਮ ਪੁਨਹ ਨ ਗਰਭੰ।
ਮਮ ਨਹੀਂ ਕਹਿ ਦੇਣਾ, ਮਾਮ ਪੋਲਾ ਹੀ ਬੋਲਣਾ ਹੈ।
ਉਪਦੇਸ਼ ਗੁਰੂ ਮਾਮ ਪੁਨਹ ਨ ਗਰਭੰ ਬੇਖ ਤਾਜ ਅੰਮ੍ਰਿਤ ਪੀ ਆਇਆ।
ਗੂਜਰੀ ਮਹੱਲਾ ਪਹਿਲਾ। ਕਵਨ ਕਵਨ ਜਾਚਹਿ ਪ੍ਰਭ ਦਾਤੇ।
ਕਵਣ ਨਾਣੇ ਨਹੀਂ ਬੋਲਨੇ। ਕਵਨ ਕਵਨ ਜਚ ਹੈ ਪ੍ਰਭ ਦਾਤੇ।
ਕਵਨ ਕਵਨ ਜਾਚਹਿ ਪ੍ਰਭ ਦਾਤੇ, ਤਾਕੇ ਅੰਤ ਨ ਪ੍ਰਹਿ ਸੁਮਾਰ। ਜੈਸੀ ਭੂਖ ਹੋਏ ਅਬ ਅੰਤਰ।
ਆਬ ਬੱਬੇ ਨਾਲ ਨਹੀਂ ਬੋਲਣਾ। ਜੈਸੀ ਭੂਖ ਹੋਏ ਆਬ ਅੰਤਰ।
ਤੂੰ ਸਮਰੱਥ ਸੱਚ ਦੇਵਨ ਹਾਰ। ਐ ਜੀ ਜਪ ਤਪ ਸੰਜਮ ਸੱਚ ਆਧਾਰ।
ਐ ਜੀ, ਇਹ ਲੰਬੀ ਆਵਾਜ਼ ਨਾਲ ਪਾਠ ਕਰਨਾ ਹੈ, ਸੰਬੰਧਕ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ।
ਹੈ ਜੀ,
ਐ ਜੀ ਨਹੀਂ ਕਹਿਣਾ।
ਹੈ ਜੀ।
ਐ ਜੀ ਜਪ ਤਪ ਸੰਜਮ, ਇੱਥੇ ਵਿਸਰਾਮ ਹੈ। ਸੱਚ ਆਧਾਰ, ਮੇਰੇ ਆਧਾਰ ਛਪਿਆ ਹੋਇਆ ਸੀ, ਆਧਾਰ ਪਾਠ ਹੈ।
ਐੜੇ ਕਰਨਾ।
ਨਹੀਂ, ਆਧਾਰ ਸਿੱਧਾ ਹੀ ਐੜਾ ਧੱਦੇ ਕਰਨਾ, ਰਾਰਾ ਇੱਕ ਇੱਕ ਕਰਨਾ ਹੈ। ਮੇਰੇ ਦੋ ਛਪੇ ਹੋਏ ਸਨ, ਆਧਾਰ ਸੀ।
ਹਰ ਹਰ ਨਾਮ ਦੇਹ ਸੁਖ ਪਾਈਐ, ਤੇਰੀ ਭਗਤ ਭਰੇ ਭੰਡਾਰ। ਰਹਾਉ। ਸੁਨ ਸਮਾਦ ਰਹਿ ਲਿਵ ਲਾਗੇ, ਏਕਾ ਏਕੀ ਸ਼ਬਦ ਵਿਚਾਰ। ਜਲ ਥਲ ਧਰਣ ਗਗਨ ਤਹਿ ਨਾਹੀ, ਆਪੇ ਆਪ ਕੀਆ ਕਰਤਾਰ। ਨਾ ਤਦ ਮਾਇਆ ਮਗਨ ਨਾ ਛਾਇਆ, ਨਾ ਸੂਰਜ ਚੰਦ ਨਾ ਜੋਤ ਅਪਾਰ।
ਇਹ ਪਾਠ ਬੜੇ ਧਿਆਨ ਨਾਲ ਉਚਾਰਨ ਕਰਨਾ ਹੈ। ਨਾ ਤਦ ਮਾਇਆ ਮਗਨ ਨਾ ਛਾਇਆ, ਇੱਥੇ ਵਿਸਰਾਮ। ਨਾ ਸੂਰਜ ਚੰਦ ਨਾ, ਨਾ ਸੂਰਜ ਚੰਦ ਨਾ, ਇੱਥੇ ਠਮਕ ਲਾ ਦੇਣੀ ਹੈ। ਜੋਤ ਅਪਾਰ, ਵਾਹਿਗੁਰੂ ਦੀ ਜੋਤ ਹੈ ਸੀ, ਪਾਰਾਵਾਰ ਤੋਂ ਰਹਿਤ ਵਾਹਿਗੁਰੂ ਦੀ ਜੋਤ ਹੈਗੀ ਸੀ, ਉਦੋਂ ਚੰਦ ਤੇ ਸੂਰਜ ਨਹੀਂ ਸਨ। ਇਹ ਉਹ ਨਹੀਂ ਕਹਿ ਦੇਣਾ ਨਾ ਸੂਰਜ ਚੰਦ ਨਾ ਜੋਤ ਅਪਾਰ।
ਸਰਬ ਦ੍ਰਿਸ਼ਟ ਲੋਚਨ ਸਭ ਆਬ ਅੰਤਰ, ਏਕਾ ਨਦਰ ਸੋ ਤ੍ਰਿਭਵਨ ਸਾਰ। ਪਵਨ ਪਾਣੀ ਅਗਨ ਤਿਨ ਕੀਆ, ਬ੍ਰਹਮਾ ਵਿਸ਼ਨ ਮਹੇਸ਼ ਆਕਾਰ। ਸਰਬੇ ਜਾਚਕ ਤੂੰ ਪ੍ਰਭ ਦਾਤਾ।
ਵਿਸਰਾਮ ਹੀ ਲਾਈ ਜੰਨਾ ਠਮਕ ਤੇ ਵੀ। ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣਾ ਵਿਚਾਰ। ਇੰਜ ਚੱਲਦਾ ਤੂੰ, ਤੂੰ ਸਿੱਧਾ ਉੱਥੇ ਰੁਕ। ਸਰਬੇ ਜਾਚਕ ਤੂੰ ਪ੍ਰਭ ਦਾਤਾ, ਇੱਥੇ ਜ਼ਿਆਦਾ ਰੁਕ।
ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ। ਕੋਟ 33 ਜਾਚੈ ਪ੍ਰਭ ਨਾਇਕ, ਦੇ ਦੇ ਟੋਟ ਨਾਹੀ ਭੰਡਾਰ।
ਦੇ ਦੇ ਟੋਟ ਨਹੀਂ ਭੰਡਾਰ।
ਉਂਦੈ ਭਾਂਡੈ ਕਛ ਨਾ ਸਮਾਵੈ, ਸੀਧੈ ਅੰਮ੍ਰਿਤ ਭਰੈ ਨਿਹਾਰ।
ਯਮਕ ਵੀ ਲਾਵੇ ਤੇ ਐਨ ਮਿਹਨਤ ਕੀਤੀ ਹੋਵੇ ਨਾ, ਫੇਰ ਲੱਗਦੀਆਂ ਹੁੰਦੀਆਂ ਯਮਕਾਂ। ਉਂਦਾ ਭਾਂਡਾ ਕਛ ਨਾ ਸਮਾਵੈ, ਇੱਥੇ ਵਿਸਰਾਮ। ਸੀਧਾ ਅੰਮ੍ਰਿਤ ਪਰੈ ਨਿਹਾਰ, ਸੀਧਾ ਤੇ ਯਮਕ ਲੱਗ ਗਈ।
ਸਿੱਧ ਸਮਾਧੀ ਅੰਤਰ ਜਾਚੈ।
ਸਮਾਧੀ ਕਹਿਤਾ, ਸਮਾਧੀ ਤੱਦੇ ਨਾਲ ਬੋਲਣਾ। ਸਿੱਧ ਸਮਾਧੀ ਅੰਤਰ ਜਾਚੈ ਹੈ।
ਰਿੱਧ ਸਿੱਧ ਜਾਚ ਕਰਹਿ ਜੈਕਾਰ।
ਰਿੱਧ ਸਿੱਧ ਜਾਚ ਕਰਹਿ ਜੈਕਾਰ।
ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵਹਿ ਪ੍ਰਕਾਰ। ਵੱਡੇ ਭਾਗ ਗੁਰ ਸੇਵਹਿ ਆਪਣਾ, ਭੇਦ ਭੇਦ ਨਾਹੀ ਗੁਰਦੇਵ ਮੁਰਾਰ। ਤਾ ਕੋ ਕਾਲ ਨਾਹੀ ਜਮ ਜੋ ਹੈ, ਬੂਝਹਿ ਅੰਤਰ ਸ਼ਬਦ ਵਿਚਾਰ। ਆਬ ਤਬ ਅਵਰ ਨ ਮਾਗੋ ਹਰ ਪਹਿ, ਨਾਮ ਨਿਰੰਜਨ ਦੀਜੈ ਪਿਆਰ।
ਨਿਰੰਜਨ ਕਹਿ ਦਿੰਦਾ ਤੂੰ, ਨਿਰੰਜਨ ਸਿਹਾਰੀ ਵੀ ਛੱਡ ਜਾਂਦਾ ਤੇ ਨੰਨਾ ਵੀ ਛੱਡ ਜਾਂਦਾ ਦੂਜਾ। ਨਿਰੰਜਨ, ਨੰਨੇ ਦੀ ਸਿਹਾਰੀ, ਨਿਰੰਜਨ।
ਨਾਮ ਨਿਰੰਜਨ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮਾਗੈ, ਹਰ ਜਸ ਦੀਜੈ ਕਿਰਪਾ ਧਾਰ।
ਗੂਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਭਾਈ ਰੇ RAM ਨਾਮ ਚਿਤ ਲਾਈ, ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਬਡਾਈ। ਰਹਾਉ। ਐ ਜੀ ਬਹੁਤੇ ਭੇਖ ਕਰਹਿ ਭਿਖਿਆ ਕਉ, ਕੀਤੇ ਉਦਰ ਭਰਨ ਕੈ ਤਾਈ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਐ ਜੀ ਇੱਥੇ ਯਮਕ, ਬਹੁਤੇ ਭੇਖ ਕਰਹਿ ਇੱਥੇ ਠਮਕ, ਭਿਖਿਆ ਕਉ, ਇੱਥੇ ਵਿਸਰਾਮ ਹੈ। ਕੀਤੇ, ਇੱਥੇ ਯਮਕ ਹੈ, ਉਦਰ ਭਰਨ ਕੈ ਤਾਈ। ਬਿਨ ਹਰ ਭਗਤ ਨਾਹੀ ਸੁਖ ਪ੍ਰਾਨੀ, ਬਿਨ ਗੁਰ ਗਰਭ ਨਾ ਜਾਈ। ਐ ਜੀ ਕਾਲ ਸਦਾ ਸਿਰ ਉੱਪਰ ਠਾਡੇ, ਜਨਮ ਜਨਮ ਵੈਰਾਈ। ਐ ਜੀ, ਇੱਥੇ ਯਮਕ ਹੈ, ਕਾਲ ਇੱਥੇ ਵੀ ਥੋੜਾ ਠਹਿਰਾ ਦੇਣਾ, ਸਦਾ ਸਿਰ ਉੱਪਰ ਠਾਡੇ, ਇੱਥੇ ਵਿਸਰਾਮ ਹੈ, ਜਨਮ ਜਨਮ ਵੈਰਾਈ। ਸਤਿਗੁਰ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ। ਗੁਰ ਸਰਣਾਈ ਜੋ ਨ ਸਾਕੈ, ਦੂਤ ਨ ਸਕੈ ਸੰਤਾਈ। ਦੂਤ ਨ ਸਕੈ ਸੰਤਾਈ, ਥੋੜਾ ਜਿਹਾ ਕਸ ਕੇ ਉਚਾਰਨ ਬੋਲ ਕਰਨਾ। ਅਵਗਤ ਨਾਥ ਨਿਰੰਜਨ ਰਾਤੇ, ਨਿਰਭਉ ਸਿਉ ਲਿਵ ਲਾਈ। ਐ ਜੀਉ ਨਾਮ ਦਿੜੋ ਨਾਮੇ ਲਿਵ ਲਾਵਹੁ, ਸਤਿਗੁਰ ਤੇ ਟੇਕ ਟਿਕਾਈ। ਦਿੜੋ ਉਚਾਰਨ ਕਰਨਾ ਇੱਥੇ, ਦ੍ਰਿੜੋ ਨਹੀਂ ਕਹਿਣਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨ ਮੇਟਿਆ ਜਾਈ। ਐ ਜੀ ਭਾਗ ਭਰੇ ਗੁਰ ਸਰਣ ਤੁਮਾਰੀ। ਮੰਮੀ ਦੇ ਹਲੰਤ ਨਹੀਂ ਹੈ, ਤੁਮਾਰੀ ਪਾਠ। ਐ ਜੀ ਭਾਗ ਭਰੇ, ਐ ਜੀ ਭਾਗ ਭਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨਾ ਦੂਜੀ ਭਾਈ।
ਭਾਗ ਭਰੇ ਭੱਜ ਕੇ ਪਏ।
ਹਾਂਜੀ, ਭਾਗ ਭਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨ ਦੂਜੀ ਭਾਈ। ਅਬ ਤਬ ਏਕੋ ਏਕ ਪੁਕਾਰੋ, ਆਦ ਜੁਗਾਦ ਸਖਾਈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਹੀ ਸਿਓ ਬਾਨ ਆਈ। ਕਰ ਕਿਰਪਾ ਗੁਰ ਦਰਸ ਦਿਖਾਵਹੁ, ਹਉਮੈ ਸ਼ਬਦ ਜਲਾਈ। ਐ ਜੀ ਕਿਆ ਮਾਗੋ ਕਿਛ ਰਹੈ ਨ ਦੀਸੈ, ਇਸ ਜਗ ਮਹਿ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।